ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਬਾਈ ਕੋਲੇ ਗੱਬਣ ਚੈੱਕ ਪਾਸ ਬੱਸੀਆਂ ਟੌਪ ਕੁਆਲਿਟੀ ਦੀਆਂ, ਤੇ ਇੱਕ ਆ ਗਈ ਗੱਬਣ ਵੈੜ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਜੀ ਕੰਮ ਕਾਰ?
ਹਾਂਜੀ ਵਧੀਆ ਬਾਈ ਜੀ, ਵਧੀਆ ਚੱਲਦਾ ਕੰਮ।
ਠੀਕ ਆ, ਮੈਨੂੰ ਲੱਗਦਾ ਆਪਣੇ ਕੋਲ ਹਰ ਟਾਈਮ ਹੁੰਦੇ ਆ ਪਸ਼ੂ ਹਨਾ, ਜਦੋਂ ਮਰਜ਼ੀ ਆਵੇ।
ਹਾਂਜੀ ਹਾਂਜੀ, ਹਰ ਟਾਈਮ।
ਆਪਣਾ ਜ਼ਿਆਦਾਤਰ ਗਾਵਾਂ ਦਾ ਕਿ ਮੱਝ- ਮੱਝਾਂ ਦਾ?
ਗਾਵਾਂ ਦਾ ਕੰਮ ਹੀ ਹੈ ਜੀ ਆਪਾਂ। ਹਾਂ, ਗਾਂ ਹਰੇਕ ਟਾਈਪ ਦੀ ਲੈ ਲੈ, ਵੱਛੀ ਲੈ ਲਈਦੀ ਆ, ਗਾਈਆਂ ਸਭ ਤੋਕੜਾਂ ਸੂਣ ਵਾਲੀਆਂ ਸਭ।
ਠੀਕ ਹੈ ਬਾਈ, ਮੰਨ ਕੇ ਚੱਲੋ ਕੋਈ ਵੀ ਵੀਰ ਆਉਂਦਾ ਤੁਹਾਡੇ ਕੋਲੇ ਮਿਲ ਜੂਗਾ ਕੁਛ ਨਾ ਕੁਛ।
ਹਾਂਜੀ ਹਾਂਜੀ, ਹਰੇਕ ਤਰ੍ਹਾਂ ਦਾ ਗਾਂ ਹਰੇਕ ਤਰ੍ਹਾਂ ਦੀ ਮਿਲੂਗੀ ਆਪਣੇ ਕੋਲ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਜਸਵਿੰਦਰ ਸਿੰਘ, ਪਿੰਡ ਸਰੀਏ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਈ।
ਹੂੰ ਤਹਿਸੀਲ ਫੂਲ ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ।
ਨੇੜੇ ਇੱਧਰ ਰਹੇਗਾ ਜੀ ਭਗਤਾ ਭਾਈ ਕਾ, ਇੱਧਰ ਬਾਜਾ ਖਾਨਾ, ਨਾਲ ਸੁਖਾਨੰਦ ਜੀ।
ਹੂੰ ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਛਿਹੱਤਰ ਦੋ ਸੌ ਉਣਹੱਤਰ ਜੀ, ਅਠਵੰਜਾ ਤਿੰਨ ਸੱਤਰ।
ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ, ਇਹ ਆ ਬਾਈ ਦਾ ਕੰਟੈਕਟ ਨੰਬਰ। ਬਾਈ ਜਿਹੜੇ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ,
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ।
ਕਿੰਨੇ ਟਾਈਮ ਦੀ ਕੱਚੀ ਹੈ ਬਾਈ?
ਇਹ ਅੱਜ ਤੇਈ ਤਰੀਕ ਨੂੰ ਦਿਨ ਪੂਰਾ ਜੀ, ਮਾਲਕਾਂ ਨੇ ਦੱਸਿਆ।
ਤੇਈ ਤਰੀਕ ਨੂੰ ਦੂਜਾ ਸੂਆ, ਤੇਈ ਤਰੀਕ ਨੂੰ ਦਿਨ ਪੂਰੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਪਹਿਲੇ ਸੂਏ ਕਹਿੰਦੇ ਪੱਚੀ ਛੱਬੀ ਕਿਲੋ ਦੁੱਧ ਚੋਇਆ ਜੀ।
ਠੀਕ ਹੈ ਵੀਰੇ, ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੂੰ?
ਹਾਂਜੀ। ਐਤਕੀ ਸਤਾਈ ਅਠਾਈ ਕਿਲੋ ਆਰਾਮ ਨਾਲ ਦੁੱਧ ਦੇ ਦੂਗੀ ਜੀ। ਮੂਹਰੇ ਰੁੱਤ ਨਾਲੇ ਹੁਣ ਦੁੱਧ ਵਾਲੀ ਹੈ ਜੀ ਮੂਹਰੇ।
ਬਾਕੀ ਕੱਦ ਕਾਠ ਵਾਲੀ ਆ ਹਨਾ, ਬੜੀ ਸੰਮੀ ਬਾਈ ਬੋਲ ਆ ਗਈ।
ਹਾਂਜੀ ਹਾਂਜੀ
ਬਾਕੀ ਥਾਂ ਲੇਵਾ ਆਪਾਂ ਚੈੱਕ ਕਰਾਣੇ, ਸਫਾਈ ਸਫੂਈ ਬਹੁਤ ਆ ਬਾਈ ਹਨਾ।
ਹਾਂ ਹਾਂਜੀ, ਸੀਲ ਆ, ਠੰਡੀ ਐ ਨਹੀਂ ਗੱਲ ਕੋਈ।
ਹੂੰ ਠੰਡੀ ਠੰਡੀ ਫੁੱਲ, ਕੋਈ ਇਹ ਨਹੀਂ ਹੈਗਾ ਵੀ ਵਿੱਚ ਫੋਟ ਆ ਜਾਂ ਸਾਂਗ ਆ।
ਹਾਂਜੀ ਹੂੰ, ਹਾਂਜੀ ਹੂੰ, ਹਾਂਜੀ ਹਾਂਜੀ
ਬਹੁਤ ਸੋਹਣਾ ਹਵਾਨਾ ਤੇ ਟਾਇਟ ਲੇਵਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਕਿਆ ਬਾਤ ਆ ਬਾਈ, ਫਿਕਸ ਜਿਹਾ ਹਵਾਨਾ ਆਪਾਂ ਕਹਿ ਸਕਦੇ ਹਾਂ ਤਿਆਰ ਕਰਦੀ ਆਉਂਦੀ ਹੈਗੀ। ਤੇ ਬਾਕੀ ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਹੀ ਨਹੀਂ ਬਾਈ ਹਨਾ।
ਹਾਂਜੀ, ਜਿਵੇਂ ਮਰਜ਼ੀ ਚਲੋ ਜੀ।
ਹੂੰ ਖੋਲਿਓ ਬਾਈ, ਤੋਰ ਦਿਓ ਮਾੜੀ ਜੀ।
ਹਾਂਜੀ, ਤੋਰ ਦੇ।
ਬਾਕੀ ਬਰੀਕੀ ਅੰਗ ਆ, ਪ੍ਰਿੰਟ ਬਹੁਤ ਚੰਗਾ ਆ ਗਿਆ, ਫੇਸ ਵਗੈਰਾ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾਉਣਾ, ਬੜਾ ਪਿਆਰਾ ਨਵਾਂ ਹਾਣਾ, ਜਵਾਨੀ ਵਾਲੀ ਵੈੜ ਆ, ਬਹੁਤ ਸੋਹਣਾ ਤੋਰਾ ਤਾਰਾ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਣਾ, ਤੋਰਾ ਤਾਰਾ ਬਹੁਤ ਚੰਗਾ ਬਾਈ ਹਨਾ।
ਹਾਂਜੀ ਹਾਂਜੀ।
ਬਾਕੀ ਕੱਦ ਵਾਲੀ ਆ, ਕੋਈ ਵੀਰ ਛੋਟੀ ਜਿਹੀ ਮੰਨ ਕੇ ਨਾ ਆਇਆ, ਕਈ ਵਾਰ ਵੀਰਾਂ ਨੂੰ ਹੁੰਦਾ ਵੀ ਛੋਟੀ ਆ ਕਿ ਨਹੀਂ ਬਾਈ।
ਹਾਂ ਹਾਂ, ਕੱਦ ਵਾਲੀ ਆ ਬਈ, ਕੱਦ।
ਹੂੰ ਫੁੱਲ ਕੱਦ ਵਾਲੀ ਆ, ਫੁੱਲ ਵਜਣਾ ਗਾ। ਬਾਕੀ ਜਿਹੜਾ ਲੇਵਾ ਬੜਾ ਸੋਹਣਾ ਲੱਗਿਆ ਬਾਈ ਹਨਾ।
ਹਾਂ, ਫਿਟਿੰਗ ਬਹੁਤ ਆ ਲੇਵੇ ਦੀ।
ਹੂੰ ਬਾਹਲੀ ਫੀਟਿੰਗ ਆ,
ਹਜੇ ਤੇਈ ਤਰੀਕ ਨੂੰ ਦਿਨ ਪੂਰੇ, ਲੇਵਾ ਹੋਰ ਵੀ ਬਹੁਤ ਕਰੂਗੀ।
ਸਹੀ ਗੱਲ ਆ ਬਾਈ। ਤੇਈ ਤਰੀਕ ਨੂੰ ਬਾਈ ਦਿਨ ਪੂਰੇ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਮੋੜ ਲਿਆ ਸਤਿੰਦਰ।
ਮੈਨੂੰ ਲੱਗਦਾ ਬਈ ਖੜਿਆ ਨਹੀਂ ਜਾਣਾ ਜਦੋਂ ਬੰਦਾ ਹਨਾ, ਜਿਸ ਹਿਸਾਬ ਨਾਲ ਹੁਣ ਤਿਆਰੀ ਆ।
ਹਾਂ, ਖੜਿਆ ਨਹੀਂ ਜਾਣਾ ਬਈ, ਲੇਵਾ ਤਾਂ ਬਹੁਤ। ਹਾਂ ਹੂੰ ਹੌਲੀ।
ਬਾਕੀ ਮੂਰ ਨੂੰ ਵੀ ਗਿੱਠ ਡੂਢ ਗਿੱਠ ਜਾਊਗਾ।
ਹਾਂਜੀ ਹਾਂਜੀ, ਲੇਵਾ ਤਾਂ ਬਹੁਤ ਕਰੂਗੀ ਫਿੱਟ।
ਹੂੰ ਸਹੀ ਗੱਲ ਆ ਬਾਈ। ਤੇ ਬਾਈ ਇਹਦਾ ਅੱਜ ਮੁੱਲ ਕੀ ਰਹੂਗਾ ਫਿਰ ਲੈਣ ਦੇਣੀ? ਅੱਗੇ ਵੀ ਮੁੱਲ ਤੁਸੀਂ ਲੈਣ ਦੇਣੀ ਕਰਦੇ ਹੁੰਦੇ ਹੋ, ਤੇ ਮੁੱਲ ਅੱਜ ਵੀ ਦੱਸ ਦਿਓ ਬਾਈ।
ਇਹ ਮੁੱਲ ਆਪਣਾ ਤੇ ਬਿਆਸੀ ਹਜ਼ਾਰ ਆ, ਮਾਨ ਤਾਨ ਕਰ ਦਾਂਗੇ ਜੀ।
ਹੂੰ ਠੀਕ ਹੈ ਵੀਰੇ, ਮੁੱਲ ਬਾਈ ਕਹਿੰਦਾ ਬਾਈ ਬਿਆਸੀ ਹਜ਼ਾਰ ਰੁਪਈਆ, ਬਾਕੀ ਆਏਗੇ ਦਾ ਮਾਨ ਤਾਨ ਜ਼ਰੂਰ ਕਰ ਦਾਂਗੇ। ਬਾਕੀ ਨਾ ਜੇ ਮੈਂ ਹੁਣ ਲੇਵੇ ਦੀ ਗੱਲ ਕਰਾਂ ਤਾਂ ਮੈਂ ਕਹਿਣਾ ਵੀ ਲੇਵਾ ਇੰਨਾ ਕੁ ਸਾਫ਼ ਆ।
ਹਜੇ ਵੀ ਹੋਰ ਐ ਬਣਾਉਣਾ ਜੀ, ਫਿਟਿੰਗ ਦੇਖੋ ਲੇਵੇ ਦੀ। ਹਾਂ, ਓਨਾ ਹੀ ਮਗਰਾ ਸੂ ਤੱਕ, ਓਨਾ ਹੀ ਮੂਹਰੇ ਆ।
ਹੂੰ ਬੜੀ ਸਹੀ ਗੱਲ ਆ, ਸੂਹ ਤੱਕ ਲੱਗਣ ਵਾਲਾ ਹੋਇਆ ਪਿਆ।
ਹੁਣ ਆਪਾਂ ਕਹਿ ਸਕਦੇ ਹਾਂ ਵੀ ਹਵਾਨਾ ਦੋਵਾਂ ਪਾਸਿਆਂ ਵਾਲਾ ਹਵਾਨਾ ਇਹਨੂੰ ਲੱਗਿਆ ਹੋਇਆ ਜਿਹੜਾ ਕਰਮਾ।
ਹਾਂ, ਸਭ ਤੋਂ ਬਰੀਕੀ ਆ ਜੀ। ਹਾਂਜੀ
ਸਹੀ ਗੱਲ ਆ, ਤਾਹਾਂ ਤੋਂ ਬਰੀਕੀ ਅੰਗ ਆ ਗਿਆ, ਸਟ੍ਰੇਟ ਆ, ਪੱਧਰ ਆ, ਇਹ ਨਹੀਂ ਹੈਗਾ ਵੀ ਢੂਹੀ ਚੱਕਦੀ ਕਿ ਨਹੀਂ ਬਾਈ।
ਹਾਂਜੀ ਹਾਂਜੀ, ਸੀਲ ਆ, ਠੰਡੀ।
ਸਹੀ ਗੱਲ ਆ, ਸਹੀ ਗੱਲ ਆ। ਲੈ ਠੰਡੀ ਠੰਡੀ ਕਰਮ ਵਾਲੀ ਫੁੱਲ ਆ ਗਈ। ਤੇ ਅੱਗੇ ਬਈ ਇਧਰੋਂ ਦੋ ਨੰਬਰ ਤੇ
ਇਹ ਖੀਰੀ ਆ ਜੀ ਵੱਛੀ, ਖੀਰੀ ਆ ਜੀ।
ਦੰਦੋਂ ਖੀਰੀ ਬਾਈ,
ਇਹ ਸਾਢੇ ਛੇ ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਆ, ਤੁਹਾਡੀ ਤਸੱਲੀ ਕਰਾਈ ਵੀ ਬਾਈ ਜੇ ਕੋਈ ਵੀਰ।
ਚੈੱਕ ਪਾਸ ਹੈ, ਚੈੱਕ ਕਰਾ ਕੇ ਜਿਹੜਾ ਮਰਜ਼ੀ। ਹਾਂਜੀ, ਮੇਰੀ ਤਸੱਲੀ ਕਰੇ ਅਗਲਾ, ਜਿਹੜਾ ਮਰਜ਼ੀ ਤਸੱਲੀ ਕਰਾ ਕੇ ਲੈ ਜਾ ਸਕਦਾ।
ਠੀਕ ਹੈ ਬਾਈ। ਤੇ ਬਾਕੀ ਝੋਲੀ
ਹਾਂਜੀ, ਖੀਰੀ ਆ ਜੀ। ਆ ਮੂੰਹ ਆਪਾਂ ਦੰਦ ਵੀ ਚੈੱਕ ਕਰਾ ਦਿੰਦੇ ਆ।
ਦੰਦ ਵੀ ਬਾਈ ਕਹਿੰਦਾ ਆਪਾਂ ਚੈੱਕ ਕਰਵਾ ਦਿੰਦੇ ਬਾਈ, ਦੰਦੋਂ ਖੀਰੀ ਹੈਗੀ।
ਲਓ ਜੀ, ਦੇਖ।
ਲੈ ਬਈ ਸਹੀ ਗੱਲ ਆ, ਜਮਾ ਰੀਜਨਲ ਬੱਚਾ ਆ ਗਿਆ ਨਾ।
ਹਾਂਜੀ ਹਾਂਜੀ,
ਤੇ ਬਾਈ ਇਹਦੇ ਡਿਟੇਲ ਕੋਈ ਟੀਕੇ ਬਾਰੇ ਜਾਂ ਇਹਦੇ ਬਾਰੇ?
ਇਹ ਟੀਕੇ ਬਾਰੇ ਬਾਈ ਜੀ ਨਹੀਂ ਪਤਾ ਇਹਨੇ, ਮੈਂ ਕਹਿੰਦਾ ਹਾਂ, ਮੈਂ ਆਪਾਂ ਝੂਠ ਮਾਰ ਕੇ ਨਹੀਂ ਦੇਣਾ ਟੀਕੇ ਬਾਰੇ ਆਪਾਂ ਨੂੰ, ਹਨਾ।
ਠੀਕ ਹੈ ਵੀਰੇ। ਤੇ ਬਾਕੀ ਝੋਲੀ ਬੜੀ ਕਮਾਲ ਆ ਹਨਾ, ਗੁਲਾਬੀ ਥਣ ਤਿਆਰ ਕਰਦੀ ਆਉਂਦੀ ਆ ਬਾਈ।
ਹਾਂਜੀ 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 ਹਾਂਜੀ,
ਛੇ ਮਹੀਨੇ ਮਤਲਬ ਹੁਣ ਪੂਰੇ ਹੋ ਗਏ।
ਛੇਆਂ ਤੋਂ ਉੱਤੇ ਸੱਤਵਾਂ ਲੱਗਿਆ ਵੀ ਆ।
ਠੀਕ ਹੈ ਵੀਰੇ।
ਹਾਂਜੀ, ਸੱਤਵਾਂ।
ਬਾਕੀ ਹਾਈਟ ਮਾੜੀ ਚੈੱਕ ਕਰਵਾ ਦਿੰਦੇ ਆਪਾਂ, ਕਿ ਜਾਇਓ ਬਾਈ ਬਰੋਬਰ।
ਹਾਂਜੀ ਹਾਂਜੀ ਹਾਂਜੀ, ਲਓ ਮੋਢੇ ਤੱਕ ਹੁੰਦੀ ਹੈ ਜੀ ਆਪਣੇ।
ਸਹੀ ਗੱਲ ਆ, ਹਜੇ ਦੰਦੋਂ ਖੀਰੀ ਆ
ਹਾਂ, ਖੀਰੀ ਆ ਜੀ, ਇਹ ਕੱਦ ਹੋਰ ਵੀ ਬਹੁਤ ਕਰਨਾ ਜੀ। ਹਾਂਜੀ
ਬਾਈ। ਮੈਂ ਕਹਿਣਾ ਵੀ ਜੇ ਗੱਲ ਕਰੀਏ ਤੇਰੇ ਨਾਲ ਉੱਚੀ ਨਾ ਕਿ ਹੂੰ ਹੂੰ ਸਹੀ ਗੱਲ ਆ।
ਹਾਂ, ਉੱਚੀ ਲੰਘ ਜੂਗੀ ਮੇਰੇ ਨੂੰ। ਹਾਂ, ਤੇ ਨਾਲੇ ਹੋਰ ਆ ਜੀ, ਆ ਰੁੱਤ ਚ ਸੁੰਦੀ ਆ ਹੁਣ। ਹਾਂ ਹਾਂ, ਠੰਡ ਆ ਗਈ ਜੀ ਮੂਹਰੇ।
ਹੂੰ, ਠੰਡ ਆ ਗਈ ਹੈ ਨਾ। ਸਹੀ ਗੱਲ ਆ, ਮੌਸਮ 'ਚ ਸੂਣ ਵਾਲਾ ਬੱਚਾ
ਹਾਂਜੀ, ਜਿਹੜਾ ਬੰਦਾ ਸਾਂਭ ਲੂਗਾ, ਇਹ ਭਾਅ ਚ ਵੱਛੀ ਨਹੀਂ ਮਿਲਣੀ ਜੀ। ਆਪਾਂ ਇਹ ਮੁੱਲ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਟੋਟਲੀ ਬਾਈ।
ਹਾਂ, ਪੰਤਾਲੀ ਹਜ਼ਾਰ ਦੀ।
ਚੱਕੋ ਬਾਈ ਪੰਤਾਲੀ ਹਜ਼ਾਰ ਚ ਮੁੱਲ, ਮਤਲਬ ਫੰਡਰਾਂ ਵਾਲੇ ਹੀ ਕਰਨਾ।
ਹਾਂਜੀ ਹਾਂ, ਫੰਡਰ ਵਾਲੇ ਮੁੱਲ ਆ ਜੀ, ਆਪਾਂ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ, ਖੋਲਿਓ ਬਾਈ ਇੱਧਰ ਨੂੰ, ਆਪਾਂ ਦਿਖਾ ਦਈਏ ਇਹਨੂੰ ਬੱਚੇ ਦੀ ਕੁਆਲਿਟੀ ਨੂੰ, ਇਹਨੂੰ ਵੀ ਕਿਹਾ ਜਾ ਬੱਚਾ ਇਹ।
ਹਾਂਜੀ, ਤੋਰ ਦੇ।
ਤੇ ਬਾਕੀ ਜੇ ਰੰਗ ਢੰਗ ਦੀ ਗੱਲ ਕਰੀਏ, ਪਿੱਛੇ ਤੋਂ ਚੜਾਈ ਚੜੂਈ ਦੀ ਗੱਲ ਕਰੀਏ, ਲੰਬਾਈ ਲੰਬੂਈ ਨਾ, ਮੈਂ ਕਹਿਣਾ ਬਈ ਕਿਆ ਬਾਤ ਆ, ਬੱਚਾ ਕੁਆਲਿਟੀ ਵਾਲਾ ਬੱਚਾ ਆ ਗਿਆ।
ਹਾਂ, ਨਾਲੇ ਬਰੀਕੀ ਦੇਖੋ ਜੀ, ਪਿੰਡੇ ਤੇ ਬਰੀਕੀ ਕਿੰਨੀ
ਫੇਸ ਦੇਖੋ ਪਹਿਲਾਂ ਤਾਂ ਸੋਹਣਾ ਲੱਗਣ ਵਾਲਾ ਆ ਗਿਆ ਹਨਾ।
ਸੋਹਣਾ। ਹਾਂਜੀ ਹਾਂਜੀ, ਥਣ ਵੇਖੋ ਜੀ, ਗੁਲਾਬੀ ਥਾਣਾ ਨਾਲ।
ਹੂੰ, ਝੋਲੀ ਦੱਸਦੀ ਆ ਬਾਈ, ਜਿਵੇਂ ਹਜੇ ਟਾਈਮ ਲੰਮਾ ਲੈਂਦੀ ਆ ਕਿ ਹਜੇ ਜਿਵੇਂ ਬਹੁਤ ਪਿਆ ਗਾ।
ਹਾਂ
ਬਾਕੀ ਝੋਲੀ ਬਹੁਤ ਸੋਹਣੀ ਤਿਆਰ ਕਰਦੀ ਆਉਂਦੀ ਆ ਕਿ ਉਸ ਹਿਸਾਬ ਨਾਲ।
ਹਾਂਜੀ ਹਾਂਜੀ, ਹਾਂ, ਮੋੜ ਲਿਓ।
ਬਈ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਦੁੱਧ ਬਾਈ ਜੀ ਵੀਹ ਕਿਲੋ ਆਰਾਮ ਨਾਲ ਵੱਛੀ ਦੇ ਦੂਗੀ।
ਬਾਕੀ ਰੁਕ ਮੈਂ ਅੜਿਆ, ਆਪਾਂ ਫੇਸ ਫੂਸ ਬਾਈ ਚੈੱਕ ਕਰਵਾ ਦੇ।
ਹਾਂ ਹਾਂ
ਲੈ ਚੈੱਕ ਕਰੋ ਬਾਈ ਫੇਸ ਫੂਸ, ਬੋਦੀ ਬਾਦੀ, ਮੈਂ ਕਹਿੰਦਾ ਮੂੰਹ ਹੀ ਨਿੱਕਾ ਜਾ ਗਿਆ ਬਾਈ ਹਨਾ।
ਹਾਂ ਹਾਂ, ਨਿੱਕਾ ਜਿਹਾ ਮੂੰਹ ਆ ਜੀ, ਬੂਥੀ ਬਹੁਤ ਚੰਗੀ। ਹਾਂ, ਬੋਦੀ ਵਾਲੀ ਆ ਬੱਚੀ।
ਹੂੰ, ਸਹੀ ਗੱਲ ਆ, ਬੋਦੀ ਵਾਲਾ ਬੱਚਾ ਆ ਗਿਆ ਬਾਈ, ਕੁਆਲਿਟੀ ਵਾਲਾ ਬੱਚਾ ਆ ਗਿਆ।
ਹਾਂ
ਤੇ ਬਾਕੀ ਬਾਈ ਨੇ ਗੱਲ ਜਿਵੇਂ ਹੁਣ ਦੱਸੀ ਹੈ, ਬਾਈ ਕਹਿੰਦਾ ਮੇਰੀ ਤਸੱਲੀ ਕਰਾਈ ਵੀ ਆ, ਤੁਸੀਂ ਆਓਗੇ ਬਾਈ ਆਪਦਾ ਡਾਕਟਰ ਨਾਲ ਲਿਆਇਓ, ਭਾਵੇਂ ਡਾਕਟਰ ਇੱਥੋਂ ਸੱਦ ਹਨਾ।
ਹਾਂਜੀ ਹਾਂ ਹਾਂ, ਨਹੀਂ ਬੱਚੀ ਉਹੀ ਦਿਸੀ ਜਾਂਦੀ ਹੈ ਬਾਈ ਜੀ। ਹਾਂ ਹਾਂ
ਹੂੰ, ਸਹੀ ਗੱਲ ਆ। ਬਾਕੀ ਜਿਹੜਾ ਥਣ ਬਹੁਤ ਸੋਹਣਾ ਤਿਆਰ ਕਰੂਗੀ ਕਰਮ ਵਾਲੀ, ਥਣ ਬਾਈ ਬਹੁਤ ਚੰਗਾ ਕੱਢਿਆ ਵਾ ਹਨਾ।
ਹਾਂ ਹਾਂ, ਬਹੁਤ ਚੰਗਾ ਗੁਲਾਬੀ ਥਣ ਹੋਣੀ ਐਡਾ ਐਡਾ ਥਣ ਆ ਜੀ।
ਹੂੰ, ਸਹੀ ਗੱਲ ਆ। ਤੇ ਮੁੱਲ ਵੀ ਬਾਈ ਨੇ ਬਾਈ ਪੰਤਾਲੀ ਹਜ਼ਾਰ ਰੁਪਏ ਰੱਖਤਾ।
ਬਸ ਆਪਾਂ ਮਾਨਤਾ ਨਹੀਂ ਹੋਣਾ ਇਹਦੇ ਚ, ਆਪਾਂ ਬਸ ਦੇਣੀ ਹੈ ਜੀ, ਮੁੱਲ ਤਾਂ ਕਰੋ ਉਹਨੂੰ ਪੰਜਾਹ ਦਾ।
ਠੀਕ ਆ ਵੀ ਬਸ ਲੈਣ ਦੇਣ ਮੁੱਲ ਹੀ ਆ ਬਾਈ ਹਨਾ।
ਹਾਂ, ਲੈਣ ਦੇਣੀ ਹੈ ਜੀ।
ਠੀਕ ਹੈ ਬਾਈ। ਬਾਈ ਕਹਿੰਦਾ ਬਸ ਲੈਣ ਦੇਣ ਮੁੱਲ ਹੀ ਹੈਗਾ, ਪੰਤਾਲੀ ਹਜ਼ਾਰ ਰੁਪਈਆ ਮੁੱਲ ਆ। ਵੈਸੇ ਜੋ ਛੋਟ ਛੱਪੇ ਹੋਊਗਾ ਹੈਗੇ ਨੂੰ ਵੀ ਪਹਿਲਾਂ ਹੀ ਖਿੱਚ ਕੇ ਕਰਤਾ ਕਿ ਨਹੀਂ ਬਾਈ?
ਹਾਂ ਹਾਂ, ਲਓ ਜੀ, ਵੇਖ ਇੱਧਰ।
ਸਹੀ ਗੱਲ ਆ। ਲੈ ਬਾਕੀ ਸਾਊ ਆ ਹਨਾ।
ਹਾਂਜੀ,
ਸਹੀ ਗੱਲ ਆ, ਠੰਡੀ ਠੰਡੀ ਵੀ ਫੁੱਲ ਆ ਗਈ। ਤੇ ਅੱਗੇ ਬਾਈ ਤਿੰਨ ਨੰਬਰ ਬੱਚਾ,
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਜੀ।
ਸਾਢੇ ਤਿੰਨ ਮਹੀਨੇ ਚੈੱਕ ਪਾਸ, ਇਹ ਚਾਰ ਦੰਦ ਆ ਬਾਈ।
ਹਾਂਜੀ, ਇਹ ਚਾਰ ਦੰਦ ਆ ਜੀ। ਹਾਂਜੀ ਹਾਂਜੀ, ਸਾਢੇ ਤਿੰਨ ਮਹੀਨੇ ਦੇ ਗੱਭਣ।
ਮੈਂ ਕਹਣਾ ਵੀ ਵੇਲ ਭੂਲ ਬਹੁਤ ਆ ਹਨਾ।
ਹਾਂ, ਕੱਦ ਤਾਂ ਮੇਰੇ ਨਾਲ ਵੀ ਉੱਚਾ ਦੇਖੋ ਜੀ। ਹਾਂਜੀ ਹਾਂ, ਬਰੀਕੀ ਆ, ਠੰਡੀ ਆ।
ਹੂੰ, ਸਹੀ ਗੱਲ ਆ, ਉੱਚੀ ਆ ਪੂਰੀ, ਅਸਲ ਵਿੱਚ ਪੂਰੀ ਵੱਡੀ ਵੈੜ ਕਹਿ ਸਕਦੇ ਆ।
ਲਓ ਜੀ ਆ। ਹਾਂ ਹਾਂ, ਪੂਰੀ ਡਬਲ ਵੇ ਹੋਰ ਜਦੋਂ ਸੂਣਾ ਨੇ ਉੱਠ ਜਿਹੜੀ ਬਣ ਜਾਣੇ ਜਿੱਡਾ ਕੱਦ। ਹਾਂ, ਨਾਲੇ ਜਾਲੀ ਆ ਜੀ, ਲਓ।
ਹੂੰ, ਸਹੀ ਗੱਲ ਆ।
ਹਾਂ ਹਾਂ, ਠੰਡੀ ਆ ਜਿਵੇਂ ਮਰਜ਼ੀ ਮਰੇ।
ਕਿਆ ਬਾਤ ਆ ਬਾਈ, ਸਾਊ ਸੀਲ ਆ ਹਨਾ ਪੂਰੀ।
ਇਹ ਸਾਢੇ ਤਿੰਨਾਂ ਮਹੀਨੇ ਦੀ ਗੱਭਣਾ, ਚੈੱਕ ਕਰਾ ਸਕਦਾ ਜਿਹੜਾ ਮਰਜ਼ੀ ਆਪਦਾ ਡਾਕਟਰ ਲਿਆ ਕੇ। ਹਾਂ ਹਾਂਜੀ, ਆਪਣੇ ਚੈੱਕ ਕਰਾਈ ਵੀ ਹੈ ਜੀ।
ਠੀਕ ਹੈ ਬਾਈ। ਬਾਕੀ ਕੁਆਲਿਟੀ ਦੇਖੋ ਬਾਈ, ਵੈੜ ਦੀ ਕੁਆਲਿਟੀ ਬਹੁਤ ਸੋਹਣੀ ਆ ਨਾ, ਰੰਗ ਰੂਪ ਮੈਂ ਕਹਿਣਾ ਬਈ ਆਪ ਹੀ ਦੱਸਦਾ ਹਨਾ।
ਹਾਂ ਹਾਂਜੀ, ਕੱਦ ਕਾਠ ਆ ਬਰੀਕੀ ਇਹਦੇ ਵੀ ਪਿੰਡੇ ਤੇ ਬਹੁਤ ਆ ਜੀ। ਹਾਂ ਹਾਂ, ਥਣ ਦਿਖਾ ਦਿਓ ਜੀ ਇਹਦਾ, ਦੇਖੋ।
ਅੱਜ ਲੈ ਝੋਲੀ ਝਾਲੀ ਚੈੱਕ ਕਰੋ ਬਾਈ, ਚਾਰ ਥਾਣਾ ਹਨਾ, ਪੂਰੇ ਵਿੱਥੀ ਦੇ ਥਾਣਾ ਬਾਈ।
ਹਾਂ ਹਾਂਜੀ ਹਾਂ ਹਾਂਜੀ, ਚਾਰ ਥਣ ਆ ਜੀ। ਤੋਰ ਦੇ ਸਕਦੇ ਇਹਨੂੰ।
ਤੇ ਬਾਕੀ ਜਿਹੜੀ ਨਾ ਕੁਆਲਿਟੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਆ। ਬੋਧੀ ਦੇਖੋ ਪਹਿਲਾਂ ਤਾਂ ਯਾਰ, ਤੋਰਾ ਤਾਰਾ ਆਪਾਂ ਤੁਹਾਨੂੰ।
ਹਾਂ, ਚੀਜ਼ ਆ ਜਿਹਨੇ ਕੱਦ ਕਾਠ ਵਾਲੇ ਜੀ, ਆਮ ਫੰਡਰਾਂ ਵੱਛੀਆਂ ਹੀ ਦੇਈ ਜਾਂਦੇ ਹੁਣ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ।
ਹੂੰ,
ਠੀਕ ਆ ਬਈ, ਪੈਂਤੀ ਹਜ਼ਾਰ ਦੇ ਦਾਂਗੇ।
ਟੋਟਲੀ ਬਾਈ ਚੱਕੋ ਬਾਈ।
ਹਾਂ, ਪੈਂਤੀ ਹਜ਼ਾਰ।
ਬਾਈ ਕਹਿੰਦਾ ਲੈਣ ਦੇਣ ਮੁੱਲ ਹੀ ਕਰਨੇ ਆ ਬਾਈ।
ਹਾਂਜੀ,
ਪੈਂਤੀ ਹਜ਼ਾਰ ਰੁਪਏ ਦੀ ਅੱਜ ਆਪਾਂ ਇਹ ਦੇ ਦੇਣਗੇ ਤੇ ਆਹ ਪੰਤਾਲੀ ਦੀ ਜੇ ਬਾਈ ਕੋਈ ਜੋੜਾ ਇਕੱਠਾ ਲਵੇ ਵਧੀਆ ਹੋ ਜਾਊਗਾ ਮਾਨਤਾਨ।
ਫੇਰ ਮਾਨਤਾਨ ਕਰ ਦਾਂਗੇ ਵਿੱਚੋਂ। ਹਾਂ, ਮਾਨਤਾਨ ਕਰ ਦਾਂਗੇ। ਹਾਂ, ਜੋੜਾ ਲੈ ਜਾਣੇ ਫੇਰ ਆਪਾਂ ਮਾਨ
ਠੀਕ ਹੈ ਬਾਈ। ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਜਾਊਗਾ ਤਾਂ ਮਾਨਤਾਨ ਆਪਾਂ ਵਧੀਆ ਕਰ ਦਿਆਂਗੇ।
ਮਾਨਤਾਨ ਕਰ ਦਾਂਗੇ।
ਬਾਕੀ ਹੁਣ ਆਪਾਂ ਤੁਹਾਨੂੰ ਤੋਰਾ ਤਾਰਾ ਦਾ ਚੈੱਕ ਕਰਾਉਂਦੇ ਆ ਬਾਈ। ਬੇਲ ਤਾਂ ਮੈਂ ਕਹਿਣਾ ਨਾ ਵੀ ਕਹਿਣ ਦੀ ਲੋੜ ਹੀ ਨਹੀਂ ਹਨਾ ਇੰਨੀ ਕੁ।
ਹਾਂ, ਕੱਦ ਬਹੁਤ ਆ ਜੀ। ਹਾਂ, ਜੇ ਉਹ ਸਾਂਭ ਲੂਗਾ ਬੈੜ, ਲੱਖ ਰੁਪਏ ਦੀ ਬੈੜ ਬਣ ਜਾਣਾ ਜੀ ਇਹਨੇ।
ਹੂੰ ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਵਾਲੀ ਵੈੜ ਬਣਨਾ ਬਹੁਤ ਸੋਹਣੀ।
ਹਾਂ
ਬਾਕੀ ਰੰਗ ਰੂਪ ਦੱਸਦਾ, ਇਹ ਨਹੀਂ ਹੈਗਾ ਵੀ ਢਲਕੇ ਦੇ ਸਰੀਰ ਦੀ ਆ ਹਨਾ, ਪੂਰੇ ਪੱਧਰ ਤੇ।
ਹਾਂ, ਵਜਨ ਨਾਲ ਵਾਲੇ ਵਜਨ ਆ ਜੀ।
ਸਹੀ ਗੱਲ ਆ, ਵਜਨ ਵਜੂਦ ਵਾਲੀ ਵੈੜ ਆ ਗਈ ਪੂਰੀ।
ਹਾਂਜੀ ਹਾਂ,
ਬਾਕੀ ਤੋਰਾ ਤਾਰਾ ਦੇਖੋ ਬਈ ਵੈੜ ਦਾ, ਇੱਕ ਨੰਬਰ ਤੋਰਾ ਆ ਗਿਆ। ਅਸਲ ਵਿੱਚ ਜੇ ਗੱਲ ਕਰੀਏ ਸਾਂਭਣ ਵਾਲੀਆਂ ਚੀਜ਼ਾਂ।
ਸਾਂਭਣ ਵਾਲੀਆਂ ਚੀਜ਼ਾਂ ਜੀ, ਮੁਫਤ ਭਾਅ ਜੀ ਇਹ।
ਹੂੰ, ਸਹੀ ਗੱਲ ਆ।
ਹੁਣ ਜਦੋਂ ਸਿਆਲ ਚ ਉਦੋਂ ਇਹ ਲੱਖ ਲੱਖ ਰੁਪਏ ਦਾ ਬਣ ਜਾਣਗੀਆਂ ਜੀ ਬੱਚਿਆਂ।
ਹੂੰ, ਸਹੀ ਗੱਲ ਆ ਬਾਈ।
ਹਾਂ
ਚੰਗੀ ਫੀਡ ਤੇ ਤਿਆਰ ਹੋਣ ਵਾਲੇ ਬੱਚੇ ਹੈਗੇ।
ਹਾਂ ਹਾਂਜੀ ਹਾਂਜੀ ਹਾਂਜੀ,
ਹੁਣ ਜਿਵੇਂ ਇਹਨੂੰ ਫੀਡ ਪੈ ਜੇ, ਹੁਣ ਇਹਦੇ ਸੇਵਾ ਦਾ ਟਾਈਮ ਆ।
ਸੇਵਾ ਦਾ ਟਾਈਮ ਆ ਜੀ।
ਸਹੀ ਗੱਲ।
ਨਾਲੇ ਗੱਬਣਾ ਜੀ, ਆ ਫੰਡਰ ਵੱਛੀ ਲਵਾਂਗੇ ਤੀਹ ਪੈਂਤੀ ਹਜ਼ਾਰ ਤੋਂ ਘੱਟ ਨਹੀਂ ਮਿਲਦੀ ਜੀ।
ਹੂੰ, ਸਹੀ ਗੱਲ ਆ ਬਾਈ। ਨਾਲੇ ਬਾਈ ਤਿਆਰ ਹੋਣ ਵਾਲਾ ਬੱਚਾ ਮੂਹਰੇ ਕੁਆਲਿਟੀ ਚੰਗੀ ਵਾਲਾ ਗਾ, ਭਾਵੇਂ ਕੋਈ ਘਰੇ ਰੱਖ ਲੈ, ਭਾਵੇਂ ਭਾਵੇਂ ਕੋਈ ਵੇਚ ਲੈ।
ਹਾਂ, ਕੁਆਲਿਟੀ ਹਾਂਜੀ। ਹਾਂ, ਤੇ ਭਲਾ ਵੇਚ ਲਏ ਜੀ, ਤਿਆਰ ਕਰਕੇ ਵੇਚ ਵੇਚਣ ਵਾਲੀਆਂ ਐ ਨਹੀਂ ਜਾਨਵਰ।
ਹੂੰ, ਸਹੀ ਗੱਲ ਆ। ਲੈ ਖੜਨੀ ਖੁੜਨੀ ਦੱਸਦੀ ਆ ਬਾਈ।
ਹੂੰ।
ਮੈਂ ਕਹਿਣਾ ਨਾ ਜੇ ਤੁਸੀਂ ਕੋਲੇ ਵੀ ਆਓਗੇ ਤਾਂ ਤੁਹਾਨੂੰ ਜਮਾਂ ਚਮਕੇ ਤੋਂ ਵੱਧ ਦਿਸੂਗੀ, ਘੱਟ ਨਹੀਂ ਦੇ।
ਹਾਂ, ਵੱਧ ਦਿਸੂਗੀ, ਐ ਨਹੀਂ ਗੱਲ ਵੀ ਵੀਡੀਓ 'ਚ ਹੋਰ ਆ ਤੇ ਊਂ ਹੋਰ ਆ ਕੇ ਨਿਕਲੂਗੀ, ਉਦੋਂ ਚੰਗੀ ਨਿਕਲੂ ਜੀ ਕੋਲੇ ਆ ਕੇ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਈ ਕੋਈ ਵੀ ਬੱਚਾ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।